ਤੁਸੀਂ ਵੇਖ ਰਹੇ ਹੋ, ਇਹ ਬੰਦਾ ਇੱਕ ਪੱਥਰ ਪੱਟ ਰਿਹਾ। ਵੇਖੋ ਕੀ ਕਰਦਾ ਹੈ। ਹਾਲੇ ਤੁਹਾਨੂੰ ਸਮਝ ਨਹੀਂ ਆ ਰਹੀ। ਇਹ ਪੱਥਰ ਪੱਟ ਕੇ ਸਿਰ ਤੇ ਧਰ ਲਿਆ। ਇਹ ਪੱਥਰ ਦਾ ਕੀ ਬਣਾਊਗਾ? ਤੁਸੀਂ ਆਪਣਾ ਕਮੈਂਟ ਕਰਕੇ ਦੱਸਿਓ ਵੀ ਪੱਥਰ ਦਾ ਕੀ ਬਣਾਊਗਾ। ਘੜਨ ਲੱਗ ਗਿਆ ਉਸਨੂੰ। ਦੇਖੋ, ਇਹਨੇ ਕਿੰਨੀ ਮਿਹਨਤ ਕੀਤੀ ਹੈ ਪੱਥਰ ਨਾਲ। ਥੋੜ੍ਹੀ ਥੋੜ੍ਹੀ ਤੁਹਾਨੂੰ ਸਮਝ ਆਉਣ ਲੱਗ ਗਈ ਹੋਣੀ ਕੀ ਬਣਾਉਣਾ ਚਾਹੁੰਦਾ ਹੈ, ਕਿੰਨੀ ਮਿਹਨਤ ਕਰ ਰਿਹਾ ਹੈ। ਪੂਰੀ ਵੀਡੀਓ ਦੇਖ ਕੇ ਜਿਹਨੇ ਲਾਇਕ ਨਹੀਂ ਕਰਨਾ, ਉਹ ਵੀ ਕਰੂਗਾ। ਵੀਡੀਓ ਪੂਰੀ ਦੇਖ ਕੇ ਤੁਹਾਡਾ ਦਿਲ ਮੰਨੂਗਾ ਵੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਈਏ ਔਰ ਅਸੀਂ ਵੀਡੀਓ ਤੇ ਲਾਇਕ ਤੇ ਕਮੈਂਟ ਵੀ ਕਰੀਏ। ਦੇਖੋ ਕਿੰਨੀ ਜ਼ਬਰਦਸਤ ਚੀਜ਼ ਬਣਾ ਰਿਹਾ ਹੈ। ਹੁਣ ਤੁਸੀਂ ਇਹਨਾਂ ਦਾ ਕਮਾਲ ਵੇਖਿਓ, ਹੱਥਾਂ ਦੀ ਕਮਾਲ ਹੈ ਇਹ। ਦੇਖ ਕਿੱਡੀ ਵਧੀਆ ਚੀਜ਼ ਬਣਾ ਰਹੇ ਨੇ, ਕਿੰਨੀ ਮਿਹਨਤ ਹੈ। ਇੰਨੀ ਮਿਹਨਤ ਦੇਖ ਕੇ ਤੁਹਾਡਾ ਦਿਲ ਜ਼ਰੂਰ ਕਰੇਗਾ ਵੀ ਚੈਨਲ ਨੂੰ ਫੋਲੋ ਕਰ ਲਈਏ। YouTube ਤੇ ਦੇਖ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰੋ, ਲਾਇਕ ਔਰ ਕਮੈਂਟ ਵੀ ਕਰਿਓ ਵੀ ਪਹਿਲਾਂ ਇਹੋ ਜਿਹੀ ਵੀਡੀਓ ਵੇਖੀ ਹੈ। ਕਿੰਨੀ ਇਸ ਬੰਦੇ ਨੇ ਮਿਹਨਤ ਕਰਕੇ, ਕਿੰਨੀ ਮਿਹਨਤ ਕਰ ਰਿਹਾ ਹੈ। ਬਹੁਤ ਵਧੀਆ ਤੇ ਸੁੰਦਰ ਚੀਜ਼ ਬਣ ਜੂਗੀ। ਪੂਰੀ ਵੀਡੀਓ ਵੇਖੋ, ਪੂਰੀ ਵੀਡੀਓ ਦੇਖ ਕੇ ਤੁਹਾਨੂੰ ਬਹੁਤ ਵਧੀਆ ਲੱਗੇਗੀ। ਵੇਖ ਸਕਦੇ ਹੋ, ਵੇਖ, ਹੁਣ ਇਹ ਰੇਗਮਾਰ ਲਾਉਣ ਲੱਗ ਗਿਆ। ਚੱਕ, ਪਾਲਸ ਮਾਰਤੀ। ਹੁਣ ਪਾਲਸ ਦੇ ਉੱਤੇ ਰੇਗਮਾਰ ਮਾਰ ਰਿਹਾ। ਪਾਲਸ ਦੀ ਚਮਕ ਆ ਜੇ। ਫਿਰ ਦੁਬਾਰਾ ਪਾਲਸ ਲਾਤੀ। ਤੁਸੀਂ ਦੇਖੋਗੇ, ਤੁਹਾਡਾ ਰੂਹ ਖੁਸ਼ ਹੋ ਜਾਏਗਾ। ਚੱਕ, ਬਣ ਕੇ ਇਹ ਚੀਜ਼ ਬਣਾਉਣੀ ਸੀ, ਰੈਡੀ ਹੋ ਚੁੱਕੀ ਹੈ। ਦੇਖੋ ਜੀ, ਇੱਕ ਬੇਕਾਰ ਪੱਥਰ ਤੋਂ ਡੋਂਗਾ ਤਿਆਰ ਕਰਤਾ।